ਸਤਿ ਸ਼੍ਰੀ ਅਕਾਲ ਜੀ, NRI TV ਨਾਲ ਜੁੜੇ ਹੋ ਤੁਸੀਂ। ਵੱਡੀ ਖਬਰ ਵਿਰਾਟ ਕੋਹਲੀ ਨਾਲ ਜੁੜੀ ਹੋਈ ਹੈ। ਵਿਰਾਟ ਕੋਹਲੀ ਦੀਆਂ ਮੁਸ਼ਕਲਾਂ ਵੱਧਦੀਆਂ ਨਜ਼ਰ ਆ ਰਹੀਆਂ ਨੇ, ਜਿੱਥੇ ਇੱਕ ਪਾਸੇ ਬੰਗਲੁਰੂ ਵਿੱਚ ਵੱਡੇ ਘਟਨਾ ਵਾਪਰੀ ਹੈ ਤੇ ਭਗਦੜ ਦਰਮਿਆਨ 11 ਤੋਂ ਵੱਧ ਲੋਕਾਂ ਦੀ ਮੌਤ ਹੋਈ ਹੈ, ਤਾਂ ਉਸ ਤੋਂ ਬਾਅਦ ਹੁਣ ਮੁਸ਼ਕਲਾਂ ਨੇ ਜਿਹੜੀਆਂ ਉਹ ਵਿਰਾਟ ਕੋਹਲੀ ਦੀਆਂ ਵੱਧਦੀਆਂ ਨਜ਼ਰ ਆ ਰਹੀਆਂ ਨੇ। ਦੱਸ ਦਈਏ ਕਿ ਵਿਰਾਟ ਕੋਹਲੀ ਦੇ ਖਿਲਾਫ ਪੁਲਿਸ ਕੋਲ ਇੱਕ ਹੋਰ ਸ਼ਿਕਾਇਤ ਹੈ ਜਿਹੜੀ ਪਹੁੰਚ ਚੁੱਕੀ ਹੈ। ਤਾਂ ਪਹਿਲਾਂ ਵੀ ਇੱਕ ਸ਼ਿਕਾਇਤ ਪਹੁੰਚੀ ਹੋਈ ਸੀ, ਤਾਂ ਹੁਣ ਦੱਸ ਦਈਏ ਕਿ ਵਿਰਾਟ ਕੋਹਲੀ ਦਾ ਜਿਹੜਾ ਇਹ ਸੰਕਟ ਵੱਧਦਾ ਜਾ ਰਿਹਾ ਹੈ ਕਿ ਜਿੱਥੇ ਇੱਕ ਪਾਸੇ ਵੱਡੀ ਘਟਨਾ ਬੰਗਲੁਰੂ ਵਿੱਚ ਵਾਪਰਦੀ ਹੈ ਤੇ ਚਿੰਨਾ ਸਵਾਮੀ ਸਟੇਡੀਅਮ ਵਿੱਚ ਭਗਦੜ ਮੱਚ ਜਾਂਦੀ ਹੈ, ਜਿਸ ਵਿੱਚ ਕਿ 11 ਤੋਂ ਵੱਧ ਲੋਕਾਂ ਦੀ ਮੌਤ ਹੋ ਜਾਂਦੀ ਹੈ ਤੇ 30 ਤੋਂ ਵੱਧ ਲੋਕ ਜ਼ਖਮੀ ਹੋ ਜਾਂਦੇ ਨੇ। ਤਾਂ ਉਸ ਮਾਮਲੇ ਨੂੰ ਲੈ ਕੇ ਸਮਾਜਿਕ ਕਾਰਕੁਨ HM Venkatesh ਨੇ ਸ਼ਿਕਾਇਤ ਦਰਜ ਕੀਤੀ ਹੈ, ਤਾਂ ਪੁਲਿਸ ਕੋਲ ਸ਼ਿਕਾਇਤ ਦਰਜ ਕਰਾਈ ਗਈ ਹੈ, ਜਿਸ ਦੇ ਚੱਲਦਿਆਂ ਪੁਲਿਸ ਵੱਲੋਂ ਕਿਹਾ ਗਿਆ ਹੈ ਕਿ ਪਹਿਲਾਂ ਹੀ ਦਰਜ ਕੇਸ ਦੇ ਹਿੱਸੇ ਵਜੋਂ ਸ਼ਿਕਾਇਤ ਦੀ ਸਮੀਖਿਆ ਕੀਤੀ ਜਾਵੇਗੀ। ਤਾਂ ਪਹਿਲਾਂ ਵੀ ਕੇਸ ਇਸ ਤੇ ਦਰਜ ਹੋ ਚੁੱਕਿਆ ਹੈ, ਤਾਂ ਹੁਣ ਕਿਤੇ ਨਾ ਕਿਤੇ ਵੱਡੇ ਕਸੁੱਤੇ ਘਿਰਦੇ ਨਜ਼ਰ ਆ ਰਹੇ ਨੇ ਵਿਰਾਟ ਕੋਹਲੀ, ਜਿੱਥੇ ਇੱਕ ਪਾਸੇ ਬੰਗਲੁਰੂ ਵੱਲੋਂ ਵਿੱਚ ਇਹ ਵੱਡੀ ਘਟਨਾ ਵਾਪਰਦੀ ਹੈ ਤੇ ਰਾਇਲ ਚੈਲੰਜਰ ਵੱਲੋਂ ਵੱਡੀ ਜਿੱਤ ਪ੍ਰਾਪਤ ਕੀਤੀ ਜਾਂਦੀ ਹੈ IPL ਦੇ ਫਾਈਨਲ ਮੈਚ ਵਿੱਚ ਤੇ ਪੰਜਾਬ ਨੂੰ ਹਰਾਇਆ ਜਾਂਦਾ, ਪਰ ਉਹ ਜਿੱਤ ਦੇ ਜਸ਼ਨ ਇੰਨੇ ਕੁ ਜਿਹੜੇ ਆ ਭਾਰੂ ਪੈਂਦੇ ਆ, ਜੇਕਰ ਪ੍ਰਸ਼ਾਸਨ ਦੀ ਗੱਲ ਕਰੀਏ ਬੰਗਲੁਰੂ ਦੀ ਤੇ ਉਹਨਾਂ ਤੇ ਜਾਂ ਟੀਮ ਤੇ, ਕਿ 11 ਲੋਕਾਂ ਦੀ ਜਿਹੜੀ ਆ ਮੌਤ ਹੋ ਜਾਂਦੀ ਹੈ ਤੇ 11 ਮੌਤਾਂ ਦੇ ਗਮਗੀਨ ਮਾਹੌਲ ਵਿੱਚ ਜਿਹੜੇ ਆ ਜਸ਼ਨ ਬਦਲ ਜਾਂਦੇ ਨੇ, ਜਿਸ ਦੇ ਚੱਲਦੇ ਇੱਕ ਪਾਸੇ ਜਿੱਥੇ ਵੱਡਾ ਪ੍ਰਬੰਧ ਕੀਤਾ ਗਿਆ ਸੀ, ਪਰ ਜਿਹੜੇ ਸੁਰੱਖਿਆ ਪ੍ਰਬੰਧ ਸੀ ਉਹ ਕਿਤੇ ਨਾ ਕਿਤੇ ਸਹੀ ਨਹੀਂ ਨਜ਼ਰ ਆਏ, ਜਿਸ ਦੇ ਚੱਲਦਾ ਇਹ ਘਟਨਾ ਵਾਪਰ ਗਈ ਕਿ 11 ਲੋਕਾਂ 'ਚ ਭਗਦੜ ਕਾਰਨ ਜਿਹੜੀ ਆ ਮੌਤ ਹੋ ਜਾਂਦੀ ਹੈ 11 ਲੋਕਾਂ ਦੀ ਤੇ 30 ਤੋਂ ਵੱਧ ਜਿਹੜੇ ਆ ਜ਼ਖਮੀ ਹੋ ਜਾਂਦੇ ਆ। ਤਾਂ ਉਸੇ ਦੇ ਸੰਬੰਧੀ ਹੁਣ ਵਿਰਾਟ ਕੋਹਲੀ ਖਿਲਾਫ ਜਿਹੜਾ ਕਿ ਸ਼ਿਕਾਇਤ ਪਹੁੰਚੀ ਹੈ, ਪੁਲਿਸ ਥਾਣੇ ਸ਼ਿਕਾਇਤ ਕੀਤੀ ਗਈ ਹੈ ਤੇ ਉਧਰ ਸਮਾਜਿਕ ਕਾਰਕੁਨ HM Venkatesh ਨੇ ਇਹ ਸ਼ਿਕਾਇਤ ਦਰਜ ਕਰਵਾਈ ਹੈ ਤੇ ਇਸ ਮਾਮਲੇ 'ਚ ਸਖਤ ਤੋਂ ਸਖਤ ਕਾਰਵਾਈ ਕਰਨ ਦੀ ਮੰਗ ਕੀਤੀ ਜਾ ਰਹੀ ਹੈ।